ਸਤਿ ਸ਼੍ਰੀ ਅਕਾਲ। ਅੱਜ ਇੱਕ ਕਿਤਾਬ ਨਾਲ ਤੁਹਾਨੂੰ ਮਿਲਾਉਣੇ ਆ। ਇਹ ਕਿਤਾਬ ਉਮਰਾਂ ਦੇ ਪੈਂਡੇ ਪ੍ਰੋਫੈਸਰ ਪੂਰਨ ਸਿੰਘ ਦੀ ਜੀਵਨੀ ਹੈ ਔਰ ਉਹਨਾਂ ਨੇ ਅੰਗਰੇਜ਼ੀ ਦੇ ਵਿੱਚ ਲਿਖੀ ਸੀ, ਤਾਂ ਅਨੁਵਾਦ ਹਰਪਾਲ ਸਿੰਘ ਪੰਨੂ ਜੀ ਨੇ ਕੀਤਾ ਹੋਇਆ। ਬਹੁਤ ਹੀ ਖੂਬਸੂਰਤ ਅਨੁਵਾਦ ਆ ਤੇ ਪੰਨੂ ਸਾਹਿਬ ਦਾ ਅਨੁਵਾਦ ਖੂਬਸੂਰਤ ਹੀ ਹੁੰਦਾ, ਰੋਚਕਤਾ ਭਰਿਆ ਤੇ ਮਲਾਈ ਵਾਂਗ ਕੂਲਾ ਕੂਲਾ ਕਹਿ ਸਕਦੇ ਹਾਂ ਆਪਾਂ, ਮੁਲਾਇਮ ਮੁਲਾਇਮ ਕਹਿ ਸਕਦੇ ਹਾਂ। ਤਾਂ ਨਾ ਇਸ ਕਿਤਾਬ ਦੇ ਵਿੱਚੋਂ ਇੱਕ ਪ੍ਰੋਫੈਸਰ ਪੂਰਨ ਸਿੰਘ ਦੀ ਛੋਟੀ ਜਿਹੀ ਘਟਨਾ, ਛੋਟੀ ਜਿਹੀ ਉਹਨਾਂ ਦੀ ਝਲਕੀ ਹੈ ਜੀਵਨ ਦੀ, ਉਹ ਤੁਹਾਨੂੰ ਸੁਣਾਉਣੇ ਆ। ਇੱਕ ਵਾਰ ਕੇਸ ਵਾਹੁੰਦਿਆਂ ਮਾਂ ਨੇ ਮੇਰੇ ਮੱਥੇ ਤੇ ਸੋਨੇ ਦੀ ਮੋਹਰ ਗੂੰਦ ਦਿੱਤੀ, ਜਿਵੇਂ ਕੁੜੀਆਂ ਟਿੱਕਾ ਗੂੰਦਦੀਆਂ ਨੇ। ਸਿੱਖ ਬੱਚੇ ਜਦੋਂ ਵੱਡੇ ਹੁੰਦੇ ਹਨ, ਉਹਨਾਂ ਦਾ ਜੂੜਾ ਕੀਤਾ ਜਾਂਦਾ ਹੈ। ਗਲੀ ਵਿੱਚ ਖੇਡਣ ਚਲਾ ਗਿਆ। ਮੈਂ ਇੱਕ ਮੰਗਤਾ ਆਉਂਦਾ ਦੇਖਿਆ, ਜਿਸ ਦੀ ਪਿੱਠ ਪਿੱਛੇ ਬਗਲੀ ਲਟਕਾਈ ਹੋਈ ਸੀ, ਹੱਥ ਵਿੱਚ ਠੂਠਾ ਤੇ ਗਲ ਵਿੱਚ ਮਣਕਿਆਂ ਦੀ ਮਾਲਾ। ਉਹ ਬਹੁਤ ਮਿੱਠਾ ਬੋਲ ਰਿਹਾ ਸੀ। ਪਿਤਾ ਵਾਂਗ ਉਸ ਨੇ ਆਪਣਾ ਹੱਥ ਮੇਰੇ ਵੱਲ ਵਧਾਇਆ, ਜੋ ਮੈਂ ਫੜ ਲਿਆ। ਇੰਨੇ ਨੂੰ ਉਸ ਨੇ ਆਪਣੇ ਬੋਝੇ ਵਿੱਚੋਂ ਕੈਂਚੀ ਕੱਢੀ ਤੇ ਮੇਰੀ ਮੋਹਰ ਕੁਤਰ ਕੇ ਆਪਣੀ ਬਗਲੀ ਵਿੱਚ ਪਾ ਲਈ ਤੇ ਅਚਾਨਕ ਗਾਇਬ ਹੋ ਗਿਆ। ਮੈਂ ਦੋਵੇਂ ਹੱਥ ਉੱਧਰ ਕਰਕੇ ਜਿੱਧਰੋਂ ਗਿਆ ਸੀ ਕਿਹਾ, "ਬਾਬਾ।" ਮੇਰੀ ਮਾਂ ਨੇ ਪਿੱਪਲ ਦਿਆਂ ਪੱਤਿਆਂ ਵਰਗੇ ਮੇਰੇ ਖਾਲੀ ਹੱਥ ਚੁੰਮੇ, ਬਾਹਾਂ ਵਿੱਚ ਲੈ ਕੇ ਕਹਿੰਦੀ, "ਸ਼ੁਕਰ ਰੱਬ ਦਾ, ਬੇਕਾਰ ਸੋਨੇ ਦੀ ਮੋਹਰ ਕਰਕੇ ਉਹ ਮੇਰੇ ਬੱਚੇ ਨੂੰ ਨਹੀਂ ਲੈ ਗਿਆ।" ਇਹ ਇੱਕ ਕਿੱਸਾ ਸੀ ਜਿਹੜਾ ਮਤਲਬ ਉਹਨਾਂ ਦੇ ਜੀਵਨ 'ਚ ਵਾਪਰਿਆ। ਤੇ ਇਦਾਂ ਹੀ ਉਹਨਾਂ ਦੇ ਮਾਂ-ਬਾਪ ਦੀਆਂ ਗੱਲਾਂ, ਉਹਨਾਂ ਦੇ ਜੀਵਨ ਵਿੱਚ ਉਹਨਾਂ ਦੇ ਕੁਦਰਤ ਨਾਲ ਕਿੰਨਾ ਪਿਆਰ ਸੀਗਾ, ਉਹ ਸਾਰੇ ਇਸ ਕਿਤਾਬ ਦੇ ਵਿੱਚ ਆ। ਸੋ ਇਹ ਕਿਤਾਬ ਉਮਰਾਂ ਦੇ ਪੈਂਡੇ ਵਾਈਟ ਨੋਟਸ ਪਬਲਿਸ਼ਰ ਨੇ ਛਾਪੀ ਹੈ ਜੀ। ਤੇ ਇਹ ਪੜ੍ਹਨ ਵਾਲੀ ਕਿਤਾਬ ਆ। ਪ੍ਰੋਫੈਸਰ ਪੂਰਨ ਸਿੰਘ, ਜਿਹੜੇ ਲੋਕ ਜਾਣਦੇ ਨੇ ਪ੍ਰੋਫੈਸਰ ਪੂਰਨ ਸਿੰਘ ਬਾਰੇ, ਉਹ ਇਹ ਕਿਤਾਬ ਜ਼ਰੂਰ ਪੜ੍ਹਨ। ਉਹਨਾਂ ਦੀ ਜੀਵਨੀ ਹੈ ਇਹ ਤੇ ਇਹ ਨਵੀਂ ਆਈ ਹੈ, ਪਿਛਲੇ ਸਾਲ ਹੀ ਛਪ ਕੇ ਆਈ ਹੋਈ ਆ। ਤੇ ਪਿਛਲੇ ਸਮੇਂ 'ਚ ਕੁਝ ਆਊਟ ਆਫ ਪ੍ਰਿੰਟ ਸੀਗੀ, ਪਰ ਹੁਣ ਦੁਬਾਰੇ ਛਪ ਕੇ ਆ ਗਈ ਹੈ, ਉਮਰਾਂ ਦੇ ਪੈਂਡੇ।